ਬੱਚੇ ਨਾਲ ਲੈ ਕੇ ਆਉਣੇ ਆ ਜੀ, ਜਿਹੜੇ ਦਿਨ ਮਰਜ਼ੀ ਆ ਜਿਓ। ਮੋਬਾਈਲ ਨੰਬਰ ਵਿੱਚ ਦੇ ਦਿੱਤਾ ਜਾਣਾ ਵਾ ਬਾਬਿਆਂ ਦਾ, ਤੇ ਤੁਸੀਂ ਸਾਰੀ ਜਾਣਕਾਰੀ ਵੀਡੀਓ ਰਾਹੀਂ ਵੀ ਦੇਖ ਲੈਣੀ ਆ। ਜੇ ਕੋਈ ਅਧੂਰੀ ਰਹਿ ਜੂਗੀ ਤਾਂ ਤੁਸੀਂ ਦਿੱਤੇ ਹੋਏ ਨੰਬਰਾਂ ਦੇ ਉੱਤੋਂ ਪੂਰੀ ਪ੍ਰਾਪਤ ਕਰ ਸਕਦੇ ਆ ਜੀ ਐਡਰੈਸ ਵਗੈਰਾ।
ਦਾ ਜਿਹੜਾ ਪਾਵਨ ਜਲ ਆ ਜੀ, ਉਹ ਚਮਤਕਾਰੀ ਕਿਹਾ ਜਾਂਦਾ ਜੀ, ਚਮਤਕਾਰੀ। ਇਸ ਨੂੰ ਪੀ ਕੇ ਹੀ ਬੱਚੇ ਗੂੰਗੇ ਆ ਜਿਹੜੇ, ਉਹ ਬੋਲਣ ਲੱਗ ਜਾਂਦੇ।
ਸਾਈਡ ਤੱਕ ਆ ਕੇ ਦੇਖੋ, ਫਿਰ ਅੰਦਰ ਇੱਕ ਬਾਬਾ ਜੀ ਬੈਠੇ ਨੇ, ਉਹ ਥੌਲਾ ਵੀ ਨਾਲ ਦੀ ਨਾਲ ਪਾਉਂਦੇ ਨੇ। ਤੇ ਥੌਲਾ ਪਾਉਣ ਤੋਂ ਬਾਅਦ ਚ ਬਾਹਰ ਦੀ ਸਾਈਡ ਆਪਾਂ ਨਿਕਲ ਆਉਣਾ ਵਾ, ਜਿੱਧਰ ਦੀ ਸਾਈਡ ਮੈਂ ਐਂਟਰ ਹੋਇਆ ਸੀਗਾ। ਤੇ ਉਹ ਜਿੱਥੇ ਹੁਣ ਤੁਹਾਨੂੰ ਦਿਖਾਇਆ ਸੀ, ਜਿੱਥੇ ਬਾਬਾ ਜੀ ਉਹ ਜਲ ਛਕਾਉਂਦੇ ਨੇ, ਭਾਈ ਸਾਹਿਬ ਖੜੇ ਨੇ ਕੋਲੇ, ਸਿੰਘ ਆਪ ਕੋਲੇ ਖੜੇ ਜਲ ਛਕਾਉਂਦੇ ਨੇ। ਫਿਰ ਆਪਾਂ ਥੌਲਾ ਪਾਉਣ ਤੋਂ ਬਾਅਦ ਆਪਾਂ ਇੱਥੇ ਜਗ੍ਹਾ ਦੇ ਉੱਤੇ ਵਾਪਸ ਆਣਾ, ਜਿੱਥੇ ਹੁਣ ਜਲ ਛਕਾ ਰਹੇ ਨੇ। ਥੌਲਾ ਪਾਉਣ ਤੋਂ ਬਾਅਦ ਜਿੱਥੇ ਬਾਹਰਲੀ ਸਾਈਡ ਲਾਈਨ ਲੰਬੀ ਲੱਗੀ ਸੀ, ਉੱਥੋਂ ਸ਼ੁਰੂ ਹੋ ਜਾਂਦੀ ਲਾਈਨ, ਤੇ ਉੱਥੋਂ ਜਗ੍ਹਾ ਦੇ ਅੰਦਰੋਂ ਹੋ ਕੇ ਵਿੱਚ ਦੇ ਦਿੱਤੇ ਜਾਣਗੇ ਜੀ।
ਨੰਬਰ ਕਿਹਾ ਜਾਂਦਾ ਵੀਰ ਜੀ ਕਿ ਵੀ ਇੱਥੇ ਤਿੰਨ ਐਤਵਾਰ ਆਉਣਾ ਤਿੰਨ ਐਤਵਾਰ ਇੱਥੇ ਬੱਚੇ ਨੂੰ ਜਾਂ ਕੋਈ ਹੋਰ ਹੈ ਜਾਂ ਕੋਈ ਵੱਡਾ ਵੀ ਹੈ, ਜਾਂ ਬੱਚਾ ਨਹੀਂ ਬੋਲਦਾ, ਜਿਹਨੂੰ ਆਪਾਂ ਗੂੰਗਾ ਕਹਿ ਦਿੰਦੇ ਆ, ਵੀ ਉਹਨੂੰ ਇੱਥੇ ਆ ਕੇ ਜਲ
ਵੀਡੀਓ ਦੇ ਵਿੱਚ ਕਿਸੇ ਵਕਤ ਪ੍ਰਾਪਤ ਕਰਨੀ ਆ ਸਾਰਾ ਕੁਝ ਦੱਸ ਦੇਣਾ, ਸਾਰਾ ਕੁਝ ਤੁਹਾਨੂੰ ਆਪਾਂ ਦਿਖਾ ਦੇਣਾ ਵੀ ਕਿਵੇਂ ਬੱਚੇ ਇੱਥੇ ਬੋਲਣ ਲੱਗ
ਚਮਤਕਾਰੀ ਕਿਹਾ ਜਾਂਦਾ ਜੀ, ਚਮਤਕਾਰੀ। ਇਸ ਨੂੰ ਪੀ ਕੇ ਹੀ ਬੱਚੇ ਗੂੰਗੇ ਆ ਜਿਹੜੇ, ਉਹ ਬੋਲਣ ਲੱਗ ਜਾਂਦੇ। ਵੀਡੀਓ ਦੇ ਵਿੱਚ ਜੀ।
ਇਸ ਵਾਰ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਆਪਾਂ ਪਹੁੰਚੇ ਆ ਜੀ ਭਾਈ ਗੁਰਦਾਸ ਜੀ ਦੇ ਡੇਰੇ ਮਾਨਸਾ, ਜਿੱਥੇ ਗੂੰਗੇ ਬੱਚੇ ਬੋਲਣ ਲੱਗ ਜਾਂਦੇ ਆ। ਦੇਖੋ, ਆਹ ਮਾਰਕੀਟ ਬਣੀ ਹੋਈ ਆ ਰਾਣੀਕੇ ਗੁਰਦੁਆਰਾ ਸਾਹਿਬ ਦੇ ਸਾਹਮਣੇ। ਦੇਖੋ, ਆਹ ਦੁਕਾਨਾਂ ਵਗੈਰਾ ਲੱਗੀਆਂ ਹੋਈਆਂ ਨੇ। ਜਦੋਂ ਆਪਾਂ ਬਰਨਾਲੇ ਤੋਂ ਮਾਨਸੇ ਸਾਈਡ ਨੂੰ ਆ ਜਾਣਾ, ਐਂਟਰ ਹੋ ਕੇ ਪੁਲ ਆਉਂਦਾ ਮੇਨ, ਮੇਨ ਪੁਲ ਆਪਾਂ ਲੰਘ ਜਾਣਾ। ਮੇਨ ਪੁਲ ਟੱਪਣ ਸਾਰ ਹੀ ਪਿੱਛੇ ਨੂੰ ਆਪਾਂ ਯੂ ਟਰਨ ਲੈ ਕੇ ਪਿੱਛੇ ਪਿੱਛੇ ਮੁੜਨਾ। ਯੂ ਟਰਨ ਲੈਣੇ, ਪਿੱਛੇ ਆਪਾਂ ਖੱਬੇ ਪਾਸੇ ਮੁੜਨਾ, ਉਸ ਨਾਲ ਹੀ ਆ ਪੁਲ ਦੇ। ਦੇਖੋ, ਸੰਗਤ ਆਈ ਹੋਈ ਆ। ਇਹ ਆ ਵੀ ਜਿਹੜਾ ਬੱਚੇ ਇੱਥੇ ਨਹੀਂ ਬੋਲਣ ਲੱਗਦੇ, ਬੱਚੇ ਜਿਹੜੇ ਨਹੀਂ ਬੋਲਣ ਲੱਗਦੇ, ਆਪਣੇ ਬੱਚੇ ਛੋਟੇ ਹੁੰਦੇ ਨੂੰ ਬੋਲਣ, ਗੂੰਗੇ ਰਹਿ ਜਾਂਦੇ ਆ, ਉਹ ਇੱਥੇ ਆਉਣਾ ਪੈਂਦਾ ਜੀ। ਇੱਥੇ ਪਾਣੀ ਪਿਆਉਣਾ ਪੈਂਦਾ ਇੱਥੇ ਅੰਦਰ, ਤੇ ਪਾਣੀ ਪਿਆ ਕੇ ਬੱਚੇ ਨੂੰ, ਤੇ ਉਸ ਤੋਂ ਬਾਅਦ ਜਦੋਂ ਬੱਚਾ ਬੋਲਣ ਲੱਗ ਜਾਂਦਾ, ਫਿਰ ਆਪਾਂ ਇੱਥੇ ਇੱਕ ਤੋਤਾ ਲੈ ਕੇ ਅੰਦਰ ਮੱਥਾ ਟੇਕ ਦੇਣਾ। ਗੱਡੀਆਂ ਦੀ ਪਾਰਕਿੰਗ ਅੰਦਰ ਵੀ ਹੈਗੀ ਆ, ਅੰਦਰ ਗੱਡੀ ਅੰਦਰ ਵੀ ਲੱਗ ਜਾਣੀ ਆ ਤੇ ਬਾਹਰ ਰੋਡ ਦੇ ਉੱਤੇ ਵੀ ਲੱਗ ਜਾਂਦੀ ਆ।
ਆਹ ਘੰਟਾ ਲੱਗੂਗਾ ਜਿਹੜਾ ਥਾਂ ਖੜੇ ਆ ਹਨਾ,
ਘੰਟਾ ਦਾ ਸਾਲੇ ਹੁੰਦੇ।
ਘੰਟਾ ਕੁ ਲੱਗੂਗਾ। ਕਿਹਾ ਜਾਂਦਾ ਵੀਰ ਜੀ ਕਿ ਵੀ ਇੱਥੇ ਤਿੰਨ ਐਤਵਾਰ ਆਉਣਾ ਪੈਂਦਾ। ਤਿੰਨ ਐਤਵਾਰ ਇੱਥੇ ਬੱਚੇ ਨੂੰ ਜਾਂ ਕੋਈ ਹੋਰ ਹੈ ਜਾਂ ਕੋਈ ਵੱਡਾ ਵੀ ਆ, ਜਿਹੜਾ ਬੱਚਾ ਨਹੀਂ ਬੋਲਦਾ, ਜਿਹਨੂੰ ਆਪਾਂ ਗੂੰਗਾ ਕਹਿ ਦਿੰਦੇ ਆ, ਵੀ ਉਹਨੂੰ ਇੱਥੇ ਆ ਕੇ ਜਲ ਛਕਾਉਣਾ ਪੈਂਦਾ ਜੀ ਤਿੰਨ ਐਤਵਾਰ। ਲਾਈਨ ਬਹੁਤ ਲੰਬੀ ਲੱਗ ਜਾਂਦੀ ਆ, ਘੰਟਾ ਸਵਾ ਘੰਟਾ ਬਾਈ ਜੀ ਲੱਗ ਜਾਂਦਾ ਤਕਰੀਬਨ ਤਕਰੀਬਨ। ਤੇ ਬਾਕੀ ਦੇਖੋ ਕਿਵੇਂ ਤੋਤੇ ਤੇ ਕਿੱਦਾਂ ਟੰਗੇ ਹੋਏ ਸਾਰੇ ਮੱਥੇ ਤੇ, ਜਿਹਨਾਂ ਦੀਆਂ ਜਿਹੜੀਆਂ ਅਰਦਾਸਾਂ ਪੂਰੀਆਂ ਹੋਈਆਂ ਨੇ, ਤੇ ਫਿਰ ਇੱਥੇ ਤੋਤੇ ਲਿਆ ਕੇ ਟੰਗ ਦਿੰਦੇ ਨੇ ਬਾਹਰੋਂ। ਬਾਹਰੋਂ ਹੁਣ ਆਪਾਂ ਤੁਹਾਨੂੰ ਮਾਰਕੀਟ ਦਿਖਾਈ ਦਿੱਤੀ ਬਾਹਰਲੀ ਸਾਈਡ ਐਂਟਰੀ ਦੇ ਵਿੱਚ। ਆਹ ਦੇਖੋ ਕਿੱਦਾਂ ਜਲ ਛਕਾਉਂਦੇ ਨੇ ਇੱਥੇ ਸਾਰੇ, ਆਹ ਦੇਖੀ ਚਲੋ। ਤੇ ਹੁਣ ਆਪਾਂ ਇੱਥੇ ਥੋੜ੍ਹਾ ਟਾਈਮ ਸਾਇਲੈਂਟ ਲਵਾਂਗੇ। ਦਾ ਜਿਹੜਾ ਪਾਵਨ ਜਲ ਆ ਜੀ, ਉਹ ਚਮਤਕਾਰੀ ਕਿਹਾ ਜਾਂਦਾ ਜੀ, ਚਮਤਕਾਰੀ। ਇਸ ਨੂੰ ਪੀ ਕੇ ਹੀ ਬੱਚੇ ਗੂੰਗੇ ਆ ਜਿਹੜੇ ਉਹ ਬੋਲਣ ਲੱਗ ਜਾਂਦੇ। ਵੀਡੀਓ ਦੇ ਵਿੱਚ ਜੀ ਤੋਤੇ ਟੰਗੇ ਦੇਖ ਹੀ ਲਏ ਵੀ ਕਿੰਨੀਆਂ ਇੱਥੇ ਅਰਦਾਸਾਂ ਪੂਰੀਆਂ ਹੁੰਦੀਆਂ ਤੇ ਕਿੰਨੇ ਇੱਥੇ ਤੋਤੇ ਚੜ੍ਹਦੇ ਆ ਤੇ ਕਿੰਨੇ ਬੱਚੇ ਦੇਖ ਲਓ ਇੱਥੇ ਬੋਲਣਾ ਸਿੱਖਦੇ ਹੋਣਗੇ, ਜਾਣੀ ਕਿ ਬੋਲਣਾ ਆਉਂਦਾ ਹੋਊ ਉਹਨਾਂ ਨੂੰ। ਜਿਹੜੇ ਬੱਚੇ ਗੂੰਗੇ ਨੇ ਉਹ ਇੱਥੇ ਜਲ ਛਕ ਕੇ ਬੋਲਣ ਲੱਗ ਜਾਂਦੇ, ਤਿੰਨ ਐਤਵਾਰ ਆਉਣਾ ਪੈਂਦਾ ਜੀ। ਦੇਖੋ ਜੀ ਹੁਣ ਅੰਦਰਲੀ ਸਾਈਡ ਤੋਂ ਜਗ੍ਹਾ ਦੇਖੋ ਜੀ, ਅੰਦਰ ਜਿਹੜੀ ਲਾਈਨ ਲੱਗੀ ਹੁੰਦੀ ਹੈ ਨਾ ਜੀ, ਜਿਹੜੇ ਬੰਦੇ ਪਹਿਲਾਂ ਜਾ ਚੁੱਕੇ ਉਹਨਾਂ ਦਾ ਪਤਾ ਵਾ, ਜਿਹੜੇ ਬੰਦੇ ਨਹੀਂ ਗਏ ਪਹਿਲੀ ਵਾਰ ਜਾਣਾ, ਜਿਹੜੀ ਲਾਈਨ ਲੱਗੀ ਤੁਹਾਨੂੰ ਦਿਖਾਈ ਆ ਸਟਾਰਟਿੰਗ ਦੇ ਵਿੱਚ ਬਾਹਰ, ਉੱਥੋਂ ਸਾਰੀ ਲਾਈਨ ਸ਼ੁਰੂ ਹੋ ਜਾਂਦੀ ਆ। ਤੇ ਉਸ ਤੋਂ ਬਾਅਦ ਅੰਦਰਲੀ ਸਾਈਡ ਤੱਕ ਆ ਕੇ ਦੇਖੋ, ਫਿਰ ਅੰਦਰ ਇੱਕ ਬਾਬਾ ਜੀ ਬੈਠੇ ਨੇ, ਉਹ ਥੌਲਾ ਵੀ ਨਾਲ ਦੀ ਨਾਲ ਪਾਉਂਦੇ ਨੇ। ਤੇ ਥੌਲਾ ਪਾਉਣ ਤੋਂ ਬਾਅਦ ਚ ਬਾਹਰ ਦੀ ਸਾਈਡ ਆਪਾਂ ਨਿਕਲ ਆਉਣਾ ਵਾ, ਜਿੱਧਰ ਦੀ ਸਾਈਡ ਮੈਂ ਐਂਟਰ ਹੋਇਆ ਸੀਗਾ। ਤੇ ਉਹ ਜਿੱਥੇ ਹੁਣ ਤੁਹਾਨੂੰ ਦਿਖਾਇਆ ਸੀ, ਜਿੱਥੇ ਬਾਬਾ ਜੀ ਉਹ ਜਲ ਛਕਾਉਂਦੇ ਨੇ, ਭਾਈ ਸਾਹਿਬ ਖੜੇ ਨੇ ਕੋਲੇ, ਸਿੰਘ ਆਪ ਕੋਲੇ ਖੜੇ ਜਲ ਛਕਾਉਂਦੇ ਨੇ। ਫਿਰ ਆਪਾਂ ਥੌਲਾ ਪਾਉਣ ਤੋਂ ਬਾਅਦ ਆਪਾਂ ਇੱਥੇ ਜਗ੍ਹਾ ਦੇ ਉੱਤੇ ਵਾਪਸ ਆਉਣਾ ਜਿੱਥੇ ਹੁਣ ਜਲ ਛਕਾ ਰਹੇ ਨੇ। ਥੌਲਾ ਪਾਉਣ ਤੋਂ ਬਾਅਦ ਜਿੱਥੇ ਬਾਹਰਲੀ ਸਾਈਡ ਲਾਈਨ ਲੰਬੀ ਲੱਗੀ ਸੀ, ਉੱਥੋਂ ਸ਼ੁਰੂ ਹੋ ਜਾਂਦੀ ਲਾਈਨ। ਤੇ ਉੱਥੋਂ ਜਗ੍ਹਾ ਦੇ ਅੰਦਰੋਂ ਹੋ ਕੇ ਆ ਜਿੱਥੇ ਹੁਣ ਦੇਖੋ ਦੁਬਾਰਾ ਫੇਰ ਤੁਹਾਨੂੰ ਦਿਖਾ ਰਿਹਾ ਵਾਂ। ਦੇਖੋ ਜਿਹੜੀ ਲਾਈਨ ਲੱਗੀ ਹੋਈ ਆ, ਇਹ ਅੰਦਰਲੀ ਸਾਈਡ ਜਾਣਾ ਵਾ। ਅੰਦਰਲੀ ਸਾਈਡ ਸਾਰੀ ਜਗ੍ਹਾ ਦੇ ਵਿੱਚ ਮੱਥਾ ਟੇਕ ਕੇ ਤੇ ਬਾਬਾ ਜੀ ਉੱਥੇ ਥੌਲਾ ਵੀ ਪਾਉਂਦੇ ਨੇ। ਥੌਲਾ ਪਾਉਣ ਤੋਂ ਉਪਰੰਤ ਫਿਰ ਆਪਾਂ ਬਾਹਰ ਨਿਕਲ ਆਉਣਾ ਵਾ, ਜਿੱਧਰਲੀ ਸਾਈਡ ਬਾਬਾ ਜੀ ਉਹ ਜਿੱਥੇ ਜਲ ਛਕਾਉਂਦੇ ਨੇ।
ਜੈ ਬਾਬਾ ਭਾਈ ਗੁਰਦਾਸ ਜੀ ਦਾ ਡੇਰਾ ਜੀ ਇੱਥੇ ਮਾਨਸੇ ਦੇ ਵਿੱਚ।
ਇਹ ਅੰਦਰ ਦੇਖੋ ਲਾਈਨ ਲੱਗੀ ਹੋਈ ਆ, ਤੇ ਲਾਈਨ ਜਿੱਥੇ ਲੱਗੀ ਹੋਈ ਸਾਰੀ ਉੱਪਰ ਦੀ ਘੁੰਮ ਜਾਣਾ, ਜਗ੍ਹਾ ਦੇ ਉੱਪਰ ਦੀ ਘੁੰਮ ਕੇ ਬਾਬਾ ਜੀ ਉੱਥੇ ਬੈਠੇ ਨੇ, ਬਾਬਾ ਜੀ ਥੌਲਾ ਪਾਉਂਦੇ ਨੇ। ਥੌਲਾ ਪਾਉਣ ਤੋਂ ਉਪਰੰਤ ਫਿਰ ਆਪਾਂ, ਮੈਂ ਤੁਹਾਨੂੰ ਦੁਬਾਰਾ ਫੇਰ ਰਿਪੀਟ ਕਰ ਰਿਹਾ ਵੀ ਥੌਲਾ ਪਾਉਣ ਤੋਂ ਉਪਰੰਤ ਬਾਹਰ ਦੀ ਸਾਈਡ ਆ ਜਾਣਾ ਵਾ। ਇੱਥੇ ਸਾਹਮਣੇ ਵੀ ਇੱਥੇ ਮੱਥਾ ਟੇਕਣਾ, ਜਿੱਥੇ ਉਹ ਪਹਿਲਾਂ ਮੱਥਾ ਟੇਕ ਰਹੇ ਨੇ, ਆਂਟੀ ਜੀ ਅੰਦਰ ਵੜ ਰਹੇ ਨੇ, ਜੋ ਇੱਕ ਬੱਚਾ ਅੰਦਰ ਜਾ ਰਿਹਾ ਜਿਹੜਾ।
ਬਾਬਾ ਭਾਈ ਗੁਰਦਾਸ ਜੀ ਦਾ ਡੇਰਾ ਜੀ
ਤੇ ਇੱਥੋਂ ਬਾਹਰਲੀ ਸਾਈਡ ਪ੍ਰਸ਼ਾਦ ਮਿਲਦਾ ਵਾ, ਮੱਥਾ ਟੇਕ ਕੇ ਪ੍ਰਸ਼ਾਦ ਵੀ ਲੈ ਲਓ।
ਮਾਨਸਾ, ਭਾਈ ਗੁਰਦਾਸ ਜੀ ਦਾ ਡੇਰਾ।
ਤੇ ਉਸ ਤੋਂ ਬਾਅਦ ਵਿੱਚ ਜਲ ਉੱਥੋਂ ਬਾਹਰਲੀ ਸਾਈਡ ਜਲ ਛਕਾਉਂਦੇ ਨੇ, ਜਿੱਥੇ ਭਾਈ ਸਾਹਿਬ ਆਪ ਆਪ ਖੜੇ ਕੋਲੇ ਛਕਾਉਂਦੇ ਨੇ ਸਿੰਘ। ਆ ਜਾਓ ਇੱਥੇ ਦੇਖੋ, ਆ ਜਾਓ ਦਿਖਾਈਏ ਤੁਹਾਨੂੰ ਫੇਰ ਦੁਬਾਰਾ।
ਦਿਖਾ ਦੇਖੋ, ਇੱਥੇ ਸਿੰਘ ਆਪਣੇ ਤੇ ਭਾਈ ਸਾਹਿਬ ਬੈਠੇ ਖੜੇ ਨੇ, ਇੱਥੇ ਆਪ ਦੇ ਆਪ ਹੀ ਉਹ ਜਲ ਛਕਾਉਂਦੇ ਨੇ। ਜਿਹੜੀ ਇਹ ਬਾਬਾ ਜੀ ਦੀ ਜਗ੍ਹਾ ਮਾਨਸੇ ਸ਼ਹਿਰ ਦੇ ਵਿੱਚ ਆ ਜੀ। ਜਦੋਂ ਆਪਾਂ ਅਸੀਂ ਤਾਂ ਚਲੋ ਬਰਨਾਲੇ ਸਾਈਡ ਤੋਂ ਗਏ ਸੀ, ਅਸੀਂ ਇੱਧਰ ਲੁਧਿਆਣੇ ਜ਼ਿਲ੍ਹੇ ਤੋਂ ਆ, ਜਿਵੇਂ ਅਸੀਂ ਗਏ ਸੀ ਉੱਧਰ ਹੀ ਬਰਨਾਲੇ, ਬਰਨਾਲੇ ਤੋਂ ਸਿੱਧਾ ਮਾਨਸਾ ਗਏ। ਮਾਨਸਾ ਜਿਹੜਾ ਮੇਨ ਪੁਲ ਆ ਸ਼ਹਿਰ ਦਾ, ਸ਼ਹਿਰ ਦਾ ਮੇਨ ਪੁਲ, ਬੱਸ ਅੱਡਾ ਲੰਘ ਕੇ ਪੁਲ ਆਉਂਦਾ ਜੀ ਇੱਕ ਮੇਨ ਰੋਡ ਦੇ ਉੱਤੇ। ਪੁਲ ਤੋਂ ਥੱਲੇ ਦੀ ਖੱਬੇ ਪਾਸੇ ਘੁੰਮ ਜਾਣਾ, ਖੱਬੇ ਪਾਸੇ ਘੁੰਮ ਕੇ ਪੁਲ ਜਿਹੜੀ ਜਿਹੜੀ ਸਾਈਡ ਆਪਾਂ ਜਾਣਾ ਵਾ, ਪੁਲ ਚੜ੍ਹਨਾ ਵਾ, ਖੱਬੇ ਪਾਸੇ ਚੜ੍ਹ ਉਹ ਮੁੜ ਜਾਣਾ ਵਾ ਤੇ ਨਾਲ ਹੀ ਫੇਰ ਸੱਜੇ ਪਾਸੇ ਮੁੜ ਜਾਣਾ ਵਾ। ਤੇ ਫਿਰ ਤੋਂ ਬਾਅਦ ਫਿਰ ਬਾਬਾ ਜੀ ਦਾ ਡੇਰਾ ਆ ਜਾਂਦਾ ਉੱਥੇ।
ਵੀਡੀਓ ਸਮਾਪਤ। ਆਪਾਂ ਦਿਖਾਇਆ ਜੀ ਭਾਈ ਗੁਰਦਾਸ ਜੀ ਦਾ ਡੇਰਾ ਮਾਨਸਾ। ਜਿੱਥੇ ਜਿਹੜੇ ਬੱਚੇ ਨਹੀਂ ਬੋਲਦੇ ਉਹਨਾਂ ਨੂੰ ਇੱਥੇ ਪਾਣੀ ਛਕਾ, ਜਲ ਛਕਾਇਆ ਜਾਂਦਾ ਤੇ ਥੌਲਾ ਪਾਇਆ ਜਾਂਦਾ ਜੀ। ਵੀਡੀਓ ਵੱਧ ਤੋਂ ਵੱਧ ਕਰਦੇ ਸ਼ੇਅਰ ਜੀ, ਚੈਨਲ ਨੂੰ ਕਰਿਓ ਵੀਰੇ ਸਬਸਕ੍ਰਾਈਬ ਜ਼ਰੂਰ। ਧੰਨਵਾਦ ਜੀ।
ਕਿਰਪਾ ਨਾਲ ਤੇ ਜਿੰਨਾ ਕੁ ਆਪਾਂ ਨੂੰ ਪਤਾ ਵਾ ਓਨਾ ਕੁ ਆਪਾਂ ਅਗਲੇ ਨੂੰ ਦੱਸ ਦਈਦਾ ਵਾ। ਤੇ ਹੁਣ ਵੀ ਆਪਾਂ ਵੀਡੀਓ ਦੇ ਵਿੱਚ ਵੀ ਤੁਹਾਨੂੰ ਆਪਾਂ ਓਨਾ ਕੁ ਦੱਸਾਂਗੇ ਜ਼ਰੂਰ ਵੀ ਜਿਹੜੇ ਦਿਨ ਮਰਜ਼ੀ ਜਾ ਵੜੋ। ਕਈਆਂ ਨੂੰ ਡਾਊਟ ਆ ਵੀ ਅਸੀਂ ਸੋਮਵਾਰ ਜਾਈਏ ਜਾਂ ਮੰਗਲਵਾਰ ਜਾਈਏ, ਬੁੱਧਵਾਰ ਜਾਈਏ ਨਾ, ਜਾਂ ਤੁਸੀਂ ਜਿਹੜੇ ਦਿਨ ਮਰਜ਼ੀ ਸਕਦੇ ਹੋ। ਸਵੇਰ ਦੇ ਟਾਈਮ ਤੋਂ ਲੈ ਕੇ ਸ਼ਾਮ ਦੇ ਟਾਈਮ ਤੱਕ, ਐਤਵਾਰ ਨੂੰ ਸ਼ਾਮ ਦੇ ਟਾਈਮ ਤੱਕ ਹੀ ਹੁੰਦੇ ਬਾਬਾ ਜੀ ਉੱਥੇ ਬਹਿੰਦੇ ਨੇ, ਝਾੜਾ ਕਰਦੇ ਨੇ, ਜਿਵੇਂ ਆਪਾਂ ਥੌਲਾ ਕਹਿ ਦਿੰਦੇ ਆ, ਝਾੜਾ ਕਹਿ ਦਿੰਦੇ ਆ, ਉਹ ਉੱਦਾਂ ਉਵੇਂ ਕਰਦੇ ਆ। ਤੇ ਬਾਕੀ ਤੁਸੀਂ ਸਾਰੀ ਜਾਣਕਾਰੀ ਦਿੱਤੇ ਹੋਏ ਨੰਬਰਾਂ ਦੇ ਉੱਤੇ ਤੁਸੀਂ ਲੈ ਵੀ ਸਕਦੇ ਹੋ। ਆਪਾਂ ਉਹਨਾਂ ਦਾ ਨੰਬਰ ਵਿੱਚ ਬਾਬਾ ਜੀ ਦਾ ਦੇ ਦਾਂਗੇ, ਉਹਨਾਂ ਤੋਂ ਤੁਸੀਂ ਪੂਰੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਵੈਸੇ ਜਿਹੜੇ ਦਿਨ ਮਰਜ਼ੀ ਆ ਜਿਓ, ਕੋਈ ਚੱਕਰ ਨਹੀਂ ਹੈਗਾ, ਸੋਮਵਾਰ, ਮੰਗਲਵਾਰ, ਬੁੱਧਵਾਰ, ਜਿਹੜੇ ਦਿਨ ਮਰਜ਼ੀ ਆ ਜਿਓ। ਤੇ ਤਕਰੀਬਨ ਤਕਰੀਬਨ ਇਹ ਮੰਨ ਕੇ ਚੱਲੋ ਵੀ ਚਾਰ ਪੰਜ ਵਾਰ ਜੇ ਆ ਜਾਓਗੇ ਤਾਂ ਉਹ ਆਪਣਾ ਹੀ ਫਾਇਦਾ ਵਾ। ਪੰਜ ਵਾਰ, ਛੇ ਵਾਰ ਜੇ ਆ ਜਾਓਗੇ ਤਾਂ ਬੱਚਾ ਓਨੀ ਛੇਤੀ ਬੋਲਣ ਲੱਗ ਜਾਂਦਾ ਵਾ। ਤੇ ਚਾਹੇ ਬੱਚਾ ਮਾੜਾ ਮੋਟਾ ਬੋਲਦਾ, ਚਾਹੇ ਘੱਟ ਬੋਲਦਾ, ਚਾਹੇ ਜ਼ਿਆਦਾ ਬੋਲਦਾ ਨਾ, ਉਹ ਉਹਦੇ ਹਿਸਾਬ ਨਾਲ ਵੀ ਇਹ ਆ ਵੀ ਬੱਚਾ ਓਨੀ ਹੀ ਜਲਦੀ ਬੋਲਣ ਲੱਗ ਜਾਂਦਾ ਵਾ ਜਿੰਨਾ ਆਪਾਂ ਯਾਨੀ ਕਿ ਵੱਧ ਵੱਧ ਟਾਈਮ ਲੈ ਕੇ ਆਵਾਂਗੇ। ਕਈ ਵੀਰ ਭਰਾ ਦੋ ਵਾਰ ਜਾਂ ਤਿੰਨ ਵਾਰ ਲੈ ਕੇ ਜਾ ਕੇ ਉਦੋਂ ਦੁਬਾਰਾ ਲੈ ਕੇ ਨਹੀਂ ਜਾਂਦੇ। ਜਿਹੜੇ ਦੂਰ ਵਾਲੇ ਵੀਰ ਭਰਾ ਵਾ, ਉਹ ਜਿਹੜੇ ਬੱਚੇ ਨੂੰ ਨਾਲ ਲੈ ਕੇ ਆਉਣਾ ਤਾਂ ਜ਼ਰੂਰੀ ਹੈਗਾ ਹਨਾ, ਬੱਚੇ ਨੂੰ ਨਾਲ ਲਿਆਉਣ, ਫਿਰ ਇੱਥੋਂ ਜਲ ਨਾਲ ਲੈ ਜਾਇਆ ਕਰੋ, ਇੱਥੋਂ ਜਲ ਨਾਲ ਲੈ ਜਾਇਓ ਉੱਥੋਂ, ਯਾਨੀ ਕਿ ਭਾਈ ਗੁਰਦਾਸ ਜੀ ਦੇ ਡੇਰੇ ਤੋਂ ਮਾਨਸੇ ਦੇ ਵਿੱਚੋਂ ਜਲ ਨਾਲ ਲੈ ਕੇ ਜਾ ਕੇ ਪਿਆ ਦਿਓ ਤੁਸੀਂ ਬੱਚੇ ਨੂੰ, ਜੇ ਤੁਸੀਂ ਬਾਹਰ ਬੱਚੇ ਨੂੰ ਤੁਸੀਂ ਨਹੀਂ ਲੈ ਕੇ ਆ ਸਕਦੇ, ਕਿਉਂਕਿ ਬਾਹਲੀ ਬਾਟ ਵਾਲੇ ਜਿਹੜੇ ਪੰਜਾਬ ਤੋਂ ਬਾਹਰ ਵਾਲੇ ਜਿਹੜੇ ਵੀਰ ਭਰਾ। ਤੇ ਬਾਕੀ ਇਹ ਆ ਵੀ ਤੁਸੀਂ ਜਦੋਂ ਪਹਿਲੀ ਵਾਰ ਬੱਚਾ ਤੁਸੀਂ ਨਾਲ ਲੈ ਕੇ ਆਉਣਾ ਹੀ ਆਉਣਾ, ਬਹੁਤ ਜ਼ਰੂਰੀ ਆ। ਪਹਿਲੀ ਵਾਰ ਤੁਸੀਂ ਬਾਬਾ ਜੀ ਨੂੰ ਬੱਚਾ ਤੁਸੀਂ ਕੋਲੇ ਲੈ ਕੇ ਆਉਣਾ ਵਾ, ਉਹ ਥੌਲਾ ਵੀ ਕਰਨਗੇ, ਜਿਹਨੂੰ ਆਪਾਂ ਝਾੜਾ ਕਹਿ ਦਿੰਦੇ ਆ। ਉੱਥੇ ਕੋਲੇ ਖੜ੍ਹ ਕੇ ਜਲ ਵੀ ਪਿਆਉਣਗੇ ਕੁੰਡ ਤੋਂ, ਤੁਸੀਂ ਉਹ ਦੇਖ ਹੀ ਲੈਣਾ ਵੀ ਕੁੰਡ, ਤੁਸੀਂ ਦੇਖ ਹੀ ਲਿਆ ਵੀ ਕੁੰਡ ਤੋਂ ਜਲ ਪਿਆਉਂਦੇ ਆ, ਵੀ ਕਿਵੇਂ ਪਿਆਉਂਦੇ ਨੇ ਹਨਾ। ਵੀ ਉਹ ਸਾਰਾ ਕੁਝ ਵਿੱਚ ਆਪਾਂ ਉਵੇਂ ਤੁਹਾਨੂੰ ਵੀਡੀਓ ਵਿੱਚ ਤੁਹਾਨੂੰ ਦਿਖਾਈ ਦਿੱਤਾ ਵਾ, ਸਾਰਾ ਉਵੇਂ ਹੀ ਚੱਲਣਾ ਵਾ।
ਤੇ ਤੁਹਾਨੂੰ ਜਲ ਨਾਲ ਮਿਲ ਜੂਗਾ, ਤੁਸੀਂ ਉਹ ਜਲ ਨਾਲ ਪਿਆ ਸਕਦੇ ਆ। ਕਈ ਇਦਾਂ ਹੀ ਕਰਦੇ ਆ। ਤੇ ਬਾਕੀ ਤੁਸੀਂ ਬਾਬਾ ਜੀ ਪਾਸੋਂ ਤੁਸੀਂ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ ਨੰਬਰਾਂ ਦੇ ਉੱਤੋਂ। ਤੁਸੀਂ ਨੰਬਰ ਤੁਹਾਨੂੰ ਮੈਂਸ਼ਨ ਕਰ ਦਿੰਦੇ ਆ ਵਿੱਚ, ਆਪਾਂ ਦੇ ਦਿੰਦੇ ਆ ਤੇ ਦਿੱਤੇ ਆ ਨੰਬਰ ਵਿੱਚ, ਸਾਰਾ ਕੁਝ ਵਿੱਚ, ਸਾਰੀ ਗੱਲਬਾਤ ਵਿੱਚ ਹੋ ਜਾਣੀ। ਤੁਸੀਂ ਫੋਨ ਕਰਕੇ ਤੁਸੀਂ ਸਾਰੀ ਪ੍ਰਾਪਤ ਕਰ ਸਕਦੇ ਆ। ਕਈ ਵੀਰ ਭਰਾ ਨੂੰ ਪਤਾ ਨਹੀਂ ਲੱਗਦਾ ਮਾਨਸੇ ਦਾ, ਚਾਹੇ ਆਪਾਂ ਪੰਜਾਬ ਵਾਲੇ ਆ, ਚਾਹੇ ਕਈ, ਚਾਹੇ ਪੰਜਾਬ ਤੋਂ ਬਾਹਰ ਵਾਲੇ ਆ। ਮੰਨ ਲਓ ਜਿਹੜੇ ਵੀਰ ਭਰਾਵਾਂ ਨੇ ਮੰਨ ਲਓ ਜੰਮੂ ਵਾਲੇ ਪਾਸੇ ਆਉਣਾ, ਸਿੱਧਾ ਅੰਮ੍ਰਿਤਸਰ, ਅੰਮ੍ਰਿਤਸਰ ਤੋਂ ਮੋਗਾ, ਠੀਕ ਆ, ਮੋਗੇ ਤੋਂ ਸਿੱਧਾ ਜਾਓ ਜੀ ਬਰਨਾਲਾ, ਬਰਨਾਲੇ ਤੋਂ ਯਾਨੀ ਕਿ 35-40 ਕਿਲੋਮੀਟਰ ਦੂਰ ਆ ਜਾਂਦਾ ਜੀ ਮਾਨਸਾ। ਮਾਨਸਾ ਜਿਹੜਾ ਮੇਨ ਬੱਸ ਅੱਡਾ, ਬੱਸ ਸਟੈਂਡ ਆ ਜਿਹੜਾ, ਬੱਸ ਸਟੈਂਡ ਦੇ ਕੋਲੇ ਪੁਲ ਬਣਿਆ ਹੋਇਆ ਵਾ, ਪੁਲ ਦੇ ਜਮਾਂ ਬਿਲਕੁਲ ਨਾਲ ਆ। ਪੁਲ ਤੋਂ ਆਪਾਂ ਯੂ ਟਰਨ ਲੈ ਕੇ ਪਿੱਛੇ ਪਾਸੇ ਨੂੰ, ਪੁੱਠੇ ਪਾਸੇ ਨੂੰ, ਨਾਲ ਹੀ ਖੱਬੇ ਪਾਸੇ ਮੁੜ ਜਾਣਾ ਵਾ। ਨਾਲ ਹੀ ਬਾਬਾ ਜੀ ਦਾ, ਯਾਨੀ ਕਿ ਬਾਬਾ ਭਾਈ ਗੁਰਦਾਸ ਜੀ ਦਾ ਡੇਰਾ ਬਣਿਆ ਹੋਇਆ, ਗੇਟ ਬਣਿਆ ਹੋਇਆ। ਗੇਟ ਦੇ ਵਿੱਚ ਆਪਾਂ ਐਂਟਰ ਹੋ ਜਾਣਾ ਵਾ, ਸਿੱਧਾ ਭਾਈ ਗੁਰਦਾਸ ਜੀ ਦਾ ਡੇਰਾ, ਠੀਕ ਹੈ। ਬਾਹਰਲੀ ਸਾਈਡ ਮਾਰਕੀਟ ਬਣੀ ਹੋਈ ਆ, ਪਤਾ ਲੱਗ ਜਾਣਾ ਆਪਾਂ ਨੂੰ, ਪਛਾਣ ਆ ਜਾਣੀ ਆ ਉੱਥੋਂ। ਤੇ ਜਿਹੜੇ ਆਉਂਦੇ ਆ ਜੀ ਸੰਗਰੂਰ ਵਾਲੇ ਪਾਸੇ, ਉਹਨਾਂ ਦਾ ਲੋੜ ਹੀ ਨਹੀਂ ਕਹਿਣ ਦੀ, ਉਹ ਸਿੱਧਾ ਵੀ ਸੰਗਰੂਰ ਤੋਂ ਬਰਨਾਲਾ, ਚਾਹੇ ਆਪਾਂ ਚੰਡੀਗੜ੍ਹ ਵਾਲੇ ਪਾਸੇ ਤੋਂ ਆਉਣਾ, ਚੰਡੀਗੜ੍ਹ ਤੋਂ ਆਉਣਾ, ਚੰਡੀਗੜ੍ਹ ਵਾਲੇ ਸਿੱਧਾ ਲੁਧਿਆਣੇ ਆ ਜਾਣ, ਲੁਧਿਆਣੇ ਤੋਂ ਸਿੱਧੀ ਬਰਨਾਲਾ।